ਪੀਰ ਬਾਬੇ ਦੀ ਜੈ ਆਪਾਂ ਨਹੀਂ ਕਹਿ ਸਕਦੇ, ਦਾਰੂ ਦੇ ਸਾਥ ਮਾਤਾ ਵੈਸ਼ਨੋ ਦੇਵੀ ਨੂੰ ਆਪਾਂ ਨਹੀਂ ਜੈ ਕਰ ਸਕਦੇ, ਪਰ ਜਿਹੜਾ ਸਾਡਾ ਸਪਿਰਚੁਅਲ ਮੋਟੋ ਆ ਉਹਦੇ ਨਾਲ ਅਸੀਂ ਦਾਰੂ ਦਾ ਗਲਾਸ ਲੈ ਕੇ ਜਦੋਂ ਖੜੇ ਹੁੰਨੇ ਆ, ਕਿਤੇ ਨਾ ਕਿਤੇ ਜਾਣੇ ਅਣਜਾਣੇ ਵਿੱਚ ਅਸੀਂ ਆਪਣੇ ਧਰਮ ਦੀ ਬੇਅਦਬੀ ਕਰਦੇ ਹਾਂ। ਇਹਦੇ ਵਾਸਤੇ ਅਸੀਂ ਸਾਰੇ ਗੁਨਾਹਗਾਰ ਹਾਂ। ਮੈਂ ਕਿ ਜਦੋਂ ਤੱਕ ਸੈਵਨ ਸਿੱਖ ਰਵੇ ਤੁਹਾਡਾ ਨਾਂ ਲਿਆ ਜਾਵੇ ਕਿ ਸੀਓ ਸਾਹਿਬ ਨੇ ਇੱਕ ਐਸੀ ਪਰੰਪਰਾ ਚਲਾਈ ਸੀ ਕਿ ਜਕਾਰੇ ਦੇ ਨਾਲ ਦਾਰੂ ਦਾ ਪੈਗ ਨਹੀਂ ਚੱਕਿਆ ਜਾਊਗਾ।
ਕੋਈ ਸ਼ੱਕ ਨਹੀਂ ਉਸਤਾਦ,
ਤਾਂ ਕਿ ਜਾਣੇ ਅਣਜਾਣੇ ਦੇ ਵਿੱਚ ਅਸੀਂ ਆਪਣੇ ਧਰਮ ਦੀ ਬੇਅਦਬੀ ਨਾ ਕਰੀਏ, ਕਿਉਂਕਿ ਇੱਕ ਹੱਥ ਦੇ ਵਿੱਚ ਪੈਗ ਫੜਿਆ ਹੁੰਦਾ, ਦੂਜੇ ਹੱਥ ਵਿੱਚ ਅਸੀਂ ਬੋਲੇ ਸੋ ਨਿਹਾਲ ਜਦੋਂ ਕਹਿੰਦੇ ਆ ਨਾ, ਅਸੀਂ ਪਾਪਾਂ ਦੇ ਭਾਗੀ ਬਣਦੇ ਆ। ਇੱਥੇ ਬਹੁਤ ਸਾਰੀਆਂ ਸਿਸਟਰ ਬਟਾਲੀਅਨ ਦੇ ਬੰਦੇ ਵੀ ਆਏ ਹੋਏ ਆ, ਇਹ ਵੀ ਜਾ ਕੇ ਕਹਿਣ ਕਿ ਸੈਵਨ ਸਿੱਖ ਨੇ ਇੱਕ ਨਵੀਂ ਰੀਤ ਚਲਾਈ ਹੈ। ਪਹਿਲਾਂ ਆਪਾਂ ਕਰੋਕਰੀ ਦੇ ਉੱਪਰੋਂ ਨਿਸ਼ਚੈ ਕਰ ਜੀਤ ਮਿਟਾਇਆ ਸੀ, ਉਹ ਵੀ ਇੱਕ ਬੇਅਦਬੀ ਸੀ ਕਿਉਂਕਿ ਗੁਰਬਾਣੀ ਦੀ ਪੰਕਤੀ ਸੀ। ਪੀਰ ਬਾਬੇ ਦੀ ਜੈ ਆਪਾਂ ਨਹੀਂ ਕਹਿ ਸਕਦੇ, ਦਾਰੂ ਦੇ ਸਾਥ ਮਾਤਾ ਵੈਸ਼ਨੋ ਦੇਵੀ ਨੂੰ ਆਪਾਂ ਨਹੀਂ ਜੈ ਕਰ ਸਕਦੇ, ਪਰ ਜਿਹੜਾ ਸਾਡਾ ਸਪਿਰਚੁਅਲ ਮੋਟੋ ਆ ਉਹਦੇ ਨਾਲ ਅਸੀਂ ਦਾਰੂ ਦਾ ਗਲਾਸ ਲੈ ਕੇ ਜਦੋਂ ਖੜੇ ਹੁੰਨੇ ਆ, ਕਿਤੇ ਨਾ ਕਿਤੇ ਜਾਣੇ ਅਣਜਾਣੇ ਵਿੱਚ ਅਸੀਂ ਆਪਣੇ ਧਰਮ ਦੀ ਬੇਅਦਬੀ ਕਰਦੇ ਹਾਂ। ਇਹਦੇ ਵਾਸਤੇ ਅਸੀਂ ਸਾਰੇ ਗੁਨਾਹਗਾਰ ਹਾਂ। ਮੈਂ ਸਭ ਤੋਂ ਪਹਿਲਾਂ ਇਹਦੇ ਵਾਸਤੇ ਮਾਫੀ ਮੰਗਦਾ ਔਰ ਮੈਂ ਇੱਕ ਬੜੇ ਮਾਣ ਦੇ ਨਾਲ ਆਪਣੇ ਸਾਰੇ ਸਾਥੀਆਂ ਦੇ ਵੱਲੋਂ ਸੀਓ ਸਾਹਿਬ ਨੂੰ ਇਹ ਰਿਕਵੈਸਟ ਕਰਦਾ ਕਿ ਸਤਿਗੁਰ ਪ੍ਰਮਾਤਮਾ ਨੇ ਤੁਹਾਨੂੰ ਕਲਮ ਦੀ ਤਾਕਤ ਦਿੱਤੀ ਹੈ, ਤੁਸੀਂ ਇੱਕ ਨਵੀਂ ਪਰੰਪਰਾ ਸੈਵਨ ਸਿੱਖ ਦੇ ਵਿੱਚ ਕਾਇਮ ਕਰਕੇ ਜਾਓ ਕਿ ਜਦੋਂ ਤੱਕ ਸੈਵਨ ਸਿੱਖ ਰਵੇ ਤੁਹਾਡਾ ਨਾਂ ਲਿਆ ਜਾਵੇ ਕਿ ਸੀਓ ਸਾਹਿਬ ਨੇ ਇੱਕ ਐਸੀ ਪਰੰਪਰਾ ਚਲਾਈ ਸੀ ਕਿ ਜਕਾਰੇ ਦੇ ਨਾਲ ਦਾਰੂ ਦਾ ਪੈਗ ਨਹੀਂ ਚੱਕਿਆ ਜਾਊਗਾ।
ਕੋਈ ਸ਼ੱਕ ਨਹੀਂ ਉਸਤਾਦ।
ਬੋਲੇ ਸੋ ਨਿਹਾਲ। ਇਹਦੇ ਵਿੱਚ ਅਸੀਂ ਜਾਣੇ ਜਾਂ ਅਣਜਾਣੇ ਦੇ ਵਿੱਚ ਜੋ ਪਿਛਲੀ ਪਰੰਪਰਾ ਚੱਲਦੀ ਆ ਰਹੀ ਹੈ, ਦੇਖੋ ਹਰੇਕ ਚੀਜ਼ ਦੇ ਵਿੱਚ ਸੋਧਾਂ ਕੀਤੀਆਂ ਜਾਂਦੀਆਂ ਨੇ, ਅਮੈਂਡਮੈਂਟ ਕੀਤੀ ਜਾਂਦੀ ਹੈ, ਕਾਨੂੰਨ ਬਣਦੇ ਨੇ, ਉਹਨਾਂ ਨੂੰ ਸੋਧਿਆ ਜਾਂਦਾ, ਪਰ ਜਦੋਂ ਸਾਡੇ ਕੋਲ ਪਾਵਰ ਹੋਵੇ ਉਹਨੂੰ ਸੋਧ ਦੇਣਾ ਚਾਹੀਦਾ। ਔਰ ਮੈਂ ਬੜੇ ਹੀ ਮਾਣ ਦੇ ਨਾਲ ਸੀਓ ਸਾਹਿਬ ਜੀ ਤੋਂ ਇਹ ਐਕਸੈਪਟ ਕਰਦਾ, ਇਹ ਉਮੀਦ ਰੱਖਦਾ ਕਿ ਉਹ ਇਹ ਸੋਧ ਨੂੰ ਜ਼ਰੂਰ ਕਰਨਗੇ ਤਾਂ ਕਿ ਜਾਣੇ ਅਣਜਾਣੇ ਦੇ ਵਿੱਚ ਅਸੀਂ ਆਪਣੇ ਧਰਮ ਦੀ ਬੇਅਦਬੀ ਨਾ ਕਰੀਏ, ਕਿਉਂਕਿ ਇੱਕ ਹੱਥ ਦੇ ਵਿੱਚ ਪੈਗ ਫੜਿਆ ਹੁੰਦਾ, ਦੂਜੇ ਹੱਥ ਵਿੱਚ ਅਸੀਂ ਬੋਲੇ ਸੋ ਨਿਹਾਲ ਜਦੋਂ ਕਹਿੰਦੇ ਆ ਨਾ, ਅਸੀਂ ਪਾਪਾਂ ਦੇ ਭਾਗੀ ਬਣਦੇ ਆ। ਪਹਿਲਾਂ ਇਕੱਲੇ ਜਕਾਰੇ ਦੇ ਨਾਲ ਪ੍ਰੋਗਰਾਮ ਦੀ ਸ਼ੁਰੂਆਤ ਕਰਕੇ ਉਸ ਤੋਂ ਬਾਅਦ ਅਸੀਂ ਸਾਰਾ ਆਪਣਾ ਮਨੋਰੰਜਨ ਪ੍ਰੋਗਰਾਮ ਕਰ ਸਕਦੇ ਹਾਂ। ਸੋ ਮੇਰੀ ਇਹ ਬੇਨਤੀ ਨੂੰ ਜ਼ਰੂਰ ਪ੍ਰਵਾਨਿਆ ਜਾਵੇ। ਇਹ ਮੇਰੀ ਇਕੱਲੇ ਦੀ ਬੇਨਤੀ ਨਹੀਂ ਹੈ, ਇਹ ਸਾਰਿਆਂ ਦੀ ਆਵਾਜ਼ ਹੈ ਜਿਹੜੀ ਤੁਹਾਡੇ ਤੱਕ ਪਹੁੰਚਦੀ ਮੇਰੇ ਰਸਤੇ ਹੋਈ ਹੈ, ਕਿਉਂਕਿ ਸਿੱਧੀ ਆਵਾਜ਼ ਪਹੁੰਚਣੀ ਤੁਹਾਡੇ ਤੱਕ ਮੁਸ਼ਕਲ ਹੋ ਜਾਂਦੀ ਹੈ, ਕੋਈ ਨਾ ਕੋਈ ਜਰੀਆ ਬਣਾਇਆ ਜਾਂਦਾ। ਸੋ ਅੱਜ ਇਸ ਵੱਡੇ ਖਾਣੇ ਦੇ ਜ਼ਰੀਏ ਇੱਥੇ ਬਹੁਤ ਸਾਰੀਆਂ ਸਿਸਟਰ ਬਟਾਲੀਅਨ ਦੇ ਬੰਦੇ ਵੀ ਆਏ ਹੋਏ ਆ, ਇਹ ਵੀ ਜਾ ਕੇ ਕਹਿਣ ਕਿ 7 ਸਿੱਖ ਨੇ ਇੱਕ ਨਵੀਂ ਰੀਤ ਚਲਾਈ ਹੈ। ਪਹਿਲਾਂ ਆਪਾਂ ਕਰੋਕਰੀ ਦੇ ਉੱਪਰੋਂ ਨਿਸ਼ਚੈ ਕਰ ਜੀਤ ਮਿਟਾਇਆ ਸੀ, ਉਹ ਵੀ ਇੱਕ ਬੇਅਦਬੀ ਸੀ ਕਿਉਂਕਿ ਗੁਰਬਾਣੀ ਦੀ ਪੰਕਤੀ ਸੀ। ਸੋ ਅੱਜ ਮੈਂ ਸੀਓ ਸਾਹਿਬ ਦੇ ਬੇਨਤੀ ਕਰਦਾ ਕਿ ਇਸ ਚੀਜ਼ ਦੇ ਉੱਪਰ ਜ਼ਰੂਰ ਗੌਰ ਕਰਿਆ ਜਾਵੇ। ਅੱਗੇ ਤੋਂ ਜਿੰਨੇ ਵੀ ਆਪਣੇ ਪ੍ਰੋਗਰਾਮ ਅਰੇਂਜ ਕੀਤੇ ਜਾਣ, ਜਕਾਰੇ ਦੇ ਨਾਲ ਖੜੇ ਹੋ ਕੇ ਪ੍ਰੋਗਰਾਮ ਦੀ ਸ਼ੁਰੂਆਤ ਆਪਾਂ ਕਰ ਸਕਦੇ ਹਾਂ। ਉਸ ਤੋਂ ਬਾਅਦ ਜੋ ਮਰਜ਼ੀ ਆਨੰਦ ਲਓ, ਖੁਸ਼ੀਆਂ ਮਾਣੋ। ਸੋ ਮੇਰੀ ਇਸ ਬੇਨਤੀ ਨੂੰ ਜ਼ਰੂਰ ਗੌਰ ਕੀਤੀ ਜਾਵੇ। ਮੈਨੂੰ ਪਤਾ ਕਿ ਮੈਨੂੰ ਇਹ ਤੋਂ ਬਾਅਦ ਖਿੱਚ ਧੂ ਵੀ ਹੋਊਗੀ, ਕਹਿਣਗੇ ਕਿ ਤੂੰ ਪਹਿਲਾਂ ਚੈਨਲ ਵਾਈ ਨਹੀਂ ਆਇਆ, ਐਸਐਮ ਸਾਹਿਬ ਨੂੰ ਨਹੀਂ ਦੱਸਿਆ, ਐਸਏ ਸਾਹਿਬ ਨੂੰ ਨਹੀਂ ਦੱਸਿਆ। ਉਹਦੇ ਵਾਸਤੇ ਮੈਂ ਪਹਿਲਾਂ ਹੀ ਮਾਫੀ ਮੰਗ ਲੈਣਾ। ਬਹੁਤ ਬਹੁਤ ਧੰਨਵਾਦ। ਜਿਹੜੇ ਵੀਰ ਮੇਰੇ ਨਾਲ ਸਹਿਮਤ ਨੇ, ਦੋਵੇਂ ਹੱਥ ਖੜੇ ਕਰਕੇ ਜਕਾਰੇ ਦਾ ਜਵਾਬ ਜਕਾਰੇ ਦੇ ਵਿੱਚ ਦਈਏ। ਸੀਓ ਸਾਹਿਬ ਨੂੰ ਬੇਨਤੀ ਹੈ ਕਿ ਸਾਡੀ ਜਵਾਨਾਂ ਦੀ ਇਸ ਮੰਗ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ AAPSI SAANJH TV ਤੇ ਮੈਂ ਹਾਂ ਤਜਿੰਦਰਪਾਲ ਸਿੰਘ। ਅੱਜ ਇੱਕ ਵੀਡੀਓ ਜਿਹੜੀ ਤੁਸੀਂ ਥੋੜੀ ਦੇਰ ਪਹਿਲਾਂ ਦੇਖੀ, ਇਸ ਵੀਡੀਓ ਦੇ ਉੱਤੇ ਗੱਲ ਕਰਨ ਤੋਂ ਪਹਿਲਾਂ ਮੈਂ ਦੱਸ ਦਿਆਂ ਕਿ ਇਹ ਵੀਡੀਓ ਜਿਹੜੀ ਹੈ 7 Sikh regiment ਜਿਹੜੀ ਇੰਡੀਅਨ ਆਰਮੀ ਦੀ, ਉਸ ਦੀ ਇੱਕ ਬੜੇ ਖਾਣੇ ਦੇ ਵਿੱਚ ਫਿਲਮਾਈ ਗਈ ਇਹ ਵੀਡੀਓ ਹੈ। ਇਹ ਵੀਡੀਓ ਬਹੁਤ ਵਾਇਰਲ ਹੋ ਰਹੀ ਹੈ। ਇਸ ਵੀਡੀਓ ਦੇ ਵਿੱਚ ਕੁਝ ਗੱਲਾਂ ਕੀਤੀਆਂ ਗਈਆਂ ਹਨ, ਉਹਦੇ ਬਾਰੇ 'ਚ ਵੀ ਅਸੀਂ ਗੱਲਬਾਤ ਕਰਾਂਗੇ। ਉਸ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਇਹ 7 Sikh regiment ਆਖਰ ਹੈ ਕੀ। ਇਹ 7 Sikh regiment ਜਿਹੜੀ ਹੈ ਇਹ 1 ਅਗਸਤ 1846 ਨੂੰ ਜਿਹੜੀ ਹੈ ਹੋਂਦ ਦੇ ਵਿੱਚ ਆਈ ਸੀ, ਜਦੋਂ ਕਿ ਐਂਗਲੋ ਸਿੱਖ ਵਾਰਸ ਦੇ ਵਿੱਚ ਜਿਹੜੇ ਵੀ ਫਾਈਟਰ ਸੀਗੇ ਉਹਨਾਂ ਦੀ ਰੈਜੀਮੈਂਟ ਸੀ ਜਿਹਦਾ ਨਾਮ ਲੁਧਿਆਣਾ ਸਿੱਖ ਸੀਗਾ, ਔਰ ਇਹ ਰੈਜੀਮੈਂਟ ਸਿੱਖ ਰੈਜੀਮੈਂਟ ਬਣ ਕੇ ਉੱਭਰ ਕੇ ਸਾਹਮਣੇ ਆਈ। ਇਸ ਰੈਜੀਮੈਂਟ ਦਾ ਵਾਰ ਕਰਾਈ, ਜਿਹਨੂੰ ਆਪਾਂ ਕਹਿ ਸਕਦੇ ਹਾਂ ਕਿ ਇੱਕ ਨਾਰਾ ਜਿਹੜਾ ਹੈ ਉਹ ਹੈ ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ। ਔਰ ਇਸ ਵੀਡੀਓ ਦੇ ਵਿੱਚ ਵੀ ਇਸੇ ਨਾਰੇ ਦੇ ਉੱਤੇ ਕੁਝ ਗੱਲ ਕੀਤੀ ਗਈ ਹੈ। ਇਸ ਤੋਂ ਇਲਾਵਾ ਇਹਨਾਂ ਦਾ ਜਿਹੜਾ ਵਾਰ ਕਰਾਈ ਹੁੰਦਾ ਹੈ, ਜਿਸ ਵੇਲੇ ਇਹ ਇਹਨਾਂ ਦਾ ਜਿਹੜਾ ਮੋਟੋ ਹੁੰਦਾ ਹੈ, ਮੋਟੋ ਇਹਨਾਂ ਦਾ ਜਿਹੜਾ ਸੌਰੀ ਉਹ ਹੁੰਦਾ ਹੈ ਨਿਸ਼ਚੈ ਕਰ ਆਪਣੀ ਜੀਤ ਕਰੋ। ਨਿਸ਼ਚੈ ਕਰ ਆਪਣੀ ਜੀਤ ਕਰੋ ਦੀ ਵੀ ਗੱਲ ਇਸ ਵੀਡੀਓ ਦੇ ਵਿੱਚ ਹੋਈ ਸੀ। ਹੁਣ ਉਹ ਗੱਲ ਕੀ ਸੀ, ਉਸ ਤੋਂ ਪਹਿਲਾਂ ਮੈਂ ਫੇਰ ਤੋਂ ਤੁਹਾਨੂੰ ਇਸ ਰੈਜੀਮੈਂਟ ਦੇ ਬਾਰੇ ਦੇ ਵਿੱਚ ਦੱਸ ਦਵਾਂ ਕਿ 7 ਸਿੱਖ ਜਾਂ ਸਿੱਖ ਰੈਜੀਮੈਂਟ ਜਿਹੜੀ ਹੈ ਇਹ ਉਹ ਰੈਜੀਮੈਂਟ ਹੈ ਜਿਸ ਨੇ ਸਾਰਾਗੜੀ ਦੀ ਲੜਾਈ ਜਿਹੜੀ 10,000 ਦੇ ਕਰੀਬ ਅਫਗਾਨਾਂ ਦੇ ਖਿਲਾਫ ਲੜੀ ਸੀ ਅੰਡਰ ਬ੍ਰਿਟਿਸ਼ ਰੂਲ, ਔਰ ਉਸ ਸਾਰਾਗੜੀ ਦੀ ਲੜਾਈ ਦੇ ਵਿੱਚ ਸਿਰਫ 21 ਜਵਾਨ ਸੀਗੇ ਜਿਨ੍ਹਾਂ ਨੇ ਇਹ ਪੂਰੀ ਫਾਈਟ ਜਿਹੜੀ ਹੈ ਪਠਾਣਾ ਦੇ ਨਾਲ ਅੰਤ ਸਮੇਂ ਤੱਕ ਲੜੀ ਔਰ ਉਸ ਸਾਰਾਗੜੀ ਨੂੰ ਆਪਣੇ ਕਬਜ਼ੇ ਦੇ ਵਿੱਚ ਰੱਖਿਆ। ਹੁਣ ਇਹ ਗੱਲਾਂ ਮੈਂ ਇਸ ਕਰਕੇ ਕਰ ਰਿਹਾ ਕਿਉਂਕਿ ਦੱਸਣਾ ਬਹੁਤ ਜ਼ਰੂਰੀ ਹੈ। ਇਸ ਰੈਜੀਮੈਂਟ ਨੇ 10 ਵਿਕਟੋਰੀਆ ਕ੍ਰਾਸ ਲਏ ਹੋਏ ਨੇ। ਵਿਕਟੋਰੀਆ ਕ੍ਰਾਸ ਜਿਹੜਾ ਇੱਕ ਹਾਈਐਸਟ ਜਿਹੜਾ ਮੈਡਲ ਹੈ ਉਹ ਉਸ ਵੇਲੇ ਦਾ, ਜਦੋਂ ਕਿ ਇਹ ਬ੍ਰਿਟਿਸ਼ ਆਰਮੀ ਦੇ ਵਿੱਚ ਸੀਗੇ, ਔਰ 2 ਪਰਮਵੀਰ ਚੱਕਰ, 14 ਮਹਾਵੀਰ ਚੱਕਰ ਅਤੇ 68 ਜਿਹੜੇ ਵੀਰ ਚੱਕਰ ਇਸ regiment ਨੇ ਲਏ ਹੋਏ ਨੇ। ਇਹ ਇੱਕ ਬੜੀ ਹਾਈਲੀ ਡੈਕੋਰ ਜਿਹੜੀ ਕਿ regiment ਹੈ, Sikh regiment of Indian Army. ਹੁਣ ਏਡੀਆਂ ਗੱਲਾਂ ਕਰਨ ਤੋਂ ਬਾਅਦ ਮੈਂ ਉਸ ਵੀਡੀਓ ਦੇ ਉੱਤੇ ਆਉਣਾ। ਇਹ ਜਿਹੜੀ ਵੀਡੀਓ ਤੁਸੀਂ ਦੇਖੀ, ਇਸ ਵੀਡੀਓ ਦੇ ਵਿੱਚ ਇੱਕ ਜਵਾਨ ਜਿਹੜਾ ਹੈ ਉਹ ਅਪੀਲ ਕਰ ਰਿਹਾ ਹੈ ਆਪਣੇ ਕਮਾਂਡਿੰਗ ਆਫੀਸਰ ਨੂੰ ਕਿ ਅਸੀਂ ਜਿਸ ਵੇਲੇ ਸ਼ਰਾਬ ਦਾ ਗਿਲਾਸ ਚੱਕਣਾ ਪੈਂਦਾ ਹੈ, ਜਿਸ ਵੇਲੇ ਉਹਨਾਂ ਨੂੰ ਸ਼ਰਾਬ ਦਾ ਗਿਲਾਸ ਚੱਕਣਾ ਪੈਂਦਾ ਹੈ, ਕਿਉਂਕਿ ਇੱਕ ਬੜੇ ਖਾਣੇ ਦੇ ਕੁਝ ਸਿਸਟਮ ਹੁੰਦੇ ਨੇ, ਜੋ ਬੜਾ ਖਾਣਾ ਆਰਮੀ ਦੇ ਵਿੱਚ ਆਮ ਤੌਰ ਤੇ ਕੀਤਾ ਜਾਂਦਾ ਹੈ, ਉਹਦੇ ਵਿੱਚ ਕਹਿੰਦੇ ਨੇ ਕਿ ਜਦੋਂ ਅਸੀਂ ਸ਼ਰਾਬ ਚੱਕਦੇ ਹਾਂ ਤਾਂ ਸਾਨੂੰ ਕਿਹਾ ਜਾਂਦਾ ਹੈ ਕਿ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਦਾ ਨਾਰਾ ਲਾ ਕੇ ਚੱਕੋ। ਉਹਦੇ ਲਈ ਇਹ ਜਿਹੜਾ ਨੌਜਵਾਨ, ਜਿਹੜਾ ਜਵਾਨ ਹੈ ਆਰਮੀ ਦਾ, ਇਹ ਅਪੀਲ ਕਰ ਰਿਹਾ ਹੈ ਆਪਣੇ ਕਮਾਂਡਿੰਗ ਆਫੀਸਰ ਨੂੰ ਕਿ ਇਹ ਜੋ ਨਾਰਾ ਅਸੀਂ ਲਾਉਂਦੇ ਹਾਂ, ਇਹ ਜੋ ਸ਼ਰਾਬ ਚੱਕਣ ਵੇਲੇ, ਗਲਾਸ ਚੱਕਣ ਵੇਲੇ ਅਸੀਂ ਇਹ ਨਾਰਾ ਲਾਉਂਦੇ ਹਾਂ, ਇਹ ਇੱਕ ਇਸ ਨਾਰੇ ਦੀ, ਇਸ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਦੀ ਬੇਅਦਬੀ ਹੈ। ਕਿਉਂਕਿ ਜਿਸ ਤਰੀਕੇ ਦੇ ਨਾਲ ਇਸ ਵੀਡੀਓ ਦੇ ਵਿੱਚ ਉਸ ਜਵਾਨ ਨੇ ਦੱਸਿਆ ਕਿ ਸੀਓ ਸਾਹਿਬ ਦੇ ਕੋਲ, ਉਹਨੇ ਕਿਹਾ ਕਿ ਸੀਓ ਸਾਹਿਬ ਦੇ ਕੋਲ ਇਸ ਦੀ ਪਾਵਰ ਹੈ ਔਰ ਤੁਹਾਨੂੰ ਯਾਦ ਰੱਖਿਆ ਜਾਵੇਗਾ ਜੇ ਤੁਸੀਂ ਇਸ ਤਰ੍ਹਾਂ ਦੇ ਇਸ ਰੂਲ ਨੂੰ ਵੀ ਖਤਮ ਕਰ ਦਿਓਗੇ। ਜਿਸ ਤਰ੍ਹਾਂ ਕਿ ਪਹਿਲਾਂ ਜੋ ਕਰੋਕਰੀ ਹੁੰਦੀ ਸੀ, ਸ਼ਾਇਦ ਗਿਲਾਸ ਹੋਣਗੇ ਜਾਂ ਕੁਝ ਭਾਂਡੇ ਬਰਤਨ ਹੋਣਗੇ ਜਿਹਦੇ ਵਿੱਚ ਸ਼ਾਇਦ ਖਾਣ ਪੀਣ ਦੀ ਚੀਜ਼ਾਂ ਵੀ ਹੋ ਸਕਦਾ ਹੈ, ਸ਼ਰਾਬ ਵੀ ਵਰਤਾਈ ਜਾਂਦੀ ਹੋਵੇਗੀ, ਔਰ ਉਹਦੇ ਉੱਤੇ ਇਸ ਸਿੱਖ regiment ਦਾ ਜੋ ਮੋਟੋ ਹੈ ਉਹ ਲਿਖਿਆ ਹੁੰਦਾ ਸੀ, ਨਿਸ਼ਚੈ ਕਰ ਆਪਣੀ ਜੀਤ ਕਰੋ। ਔਰ ਇਸ ਜਵਾਨ ਦੇ ਕਹੇ ਮੁਤਾਬਕ ਉਸ ਜਿਹੜਾ ਨਿਸ਼ਚੈ ਕਰ ਆਪਣੀ ਜੀਤ ਕਰੋ ਜੋ ਕਰੋਕਰੀ ਤੇ ਲਿਖਿਆ ਹੁੰਦਾ ਸੀ, ਉਹਨੂੰ ਹਟਵਾ ਦਿੱਤਾ ਗਿਆ ਸੀ। ਹੁਣ ਇਸ ਜਵਾਨ ਵੱਲੋਂ ਜੋ ਰਿਕੁਐਸਟ ਕੀਤੀ ਗਈ ਆਪਣੇ ਅਫਸਰਾਂ ਨੂੰ, ਔਰ ਨਾਲ ਦੇ ਨਾਲ ਹੀ ਮੈਂ ਕਹਿੰਦਾ ਕਿ ਦਲੇਰੀ ਹੈ ਉਸ ਜਵਾਨ ਦੀ ਕਿ ਜਿਸ ਤਰੀਕੇ ਦੇ ਨਾਲ ਇੱਕ ਜਵਾਨ ਜਾ ਕੇ ਤੇ ਬੈਟਲ ਫੀਲਡ ਦੇ ਵਿੱਚ ਲੜਦਾ ਹੈ ਤਾਂ ਉਸ ਨੂੰ ਆਪਣੀ ਜਾਨ ਦੀ, ਆਪਣੀ ਨੌਕਰੀ ਦੀ, ਆਪਣੀ ਸੁਰੱਖਿਆ ਦੀ, ਆਪਣੇ ਪਰਿਵਾਰ ਦੀ ਕੋਈ ਪਰਵਾਹ ਨਹੀਂ ਹੁੰਦੀ, ਉਹ ਦੇਸ਼ ਦੇ ਪਿੱਛੇ ਜਾਨ ਤੱਕ ਦੇ ਦਿੰਦਾ ਹੈ। ਇਹੋ ਹੀ ਸੇਮ ਚੀਜ਼ ਇਸ ਜਵਾਨ ਨੇ ਇੱਥੇ ਕੀਤੀ ਔਰ ਇਸ ਜਵਾਨ ਨੇ ਆਪਣੇ ਸੀਓ ਨੂੰ ਕਿਹਾ ਕਿ ਸੀਓ ਸਾਹਿਬ, ਤੁਹਾਡੇ ਕੋਲ ਅਥਾਰਟੀ ਹੈ, ਤੁਹਾਡੇ ਕੋਲ ਪੈਨ ਹੈ, ਕੁਝ ਐਸਾ ਲਿਖ ਜਾਓ ਕਿ ਜਦੋਂ ਸ਼ਰਾਬ ਦਾ ਗਿਲਾਸ ਚੱਕਣਾ ਪਵੇ ਤਾਂ ਸਾਨੂੰ ਇਹ ਨਾਰਾ ਨਾ ਲਗਾਉਣਾ ਪਵੇ। ਔਰ ਇੱਕ ਬਹੁਤ ਵੱਡੀ ਗੱਲ ਜਿਹੜੀ ਉਸ ਜਵਾਨ ਨੇ ਆਪਣੇ ਜਿਹੜੇ ਅਫਸਰ ਸੀਗੇ ਬੈਠੇ ਹੋਏ, ਉਹਨਾਂ ਦੇ ਸਾਹਮਣੇ ਕਰ ਦਿੱਤੀ। ਔਰ ਹੁੰਗਾਰਾ, ਸਭ ਤੋਂ ਵੱਡੀ ਗੱਲ ਕਿ ਥੱਲੇ ਬੈਠੇ ਹੋਏ, ਸਾਹਮਣੇ ਬੈਠੇ ਹੋਏ ਜਿਹੜੇ ਜਵਾਨ ਸੀਗੇ ਬਾਕੀ, ਉਹਨਾਂ ਨੇ ਵੀ ਇਹਦੇ ਵਿੱਚ ਪੂਰੀ ਹਾਮੀ ਭਰੀ ਕਿ ਇਸ ਤਰ੍ਹਾਂ ਦੇ ਜੋ ਨਾਰੇ ਹਨ, ਜੈਕਾਰੇ ਹਨ, ਇਹ ਨਹੀਂ ਲਗਾਏ ਜਾਣੇ ਚਾਹੀਦੇ ਜਿਸ ਵੇਲੇ ਖਾਸ ਕਰਕੇ ਮਦਰਾ ਦਾ ਜਾਂ ਸ਼ਰਾਬ ਦਾ ਜਾਂ ਇਸ ਤਰ੍ਹਾਂ ਦਾ ਸੇਵਨ ਜਾਂ ਫਿਰ ਇਸ ਨੂੰ ਵਰਤਾਇਆ ਜਾਂਦਾ ਹੋਵੇ। ਤੋ ਇਹ ਵੀਡੀਓ ਉਸ ਜਵਾਨ ਦੀ ਦਲੇਰੀ ਨੂੰ ਸਮਰਪਿਤ ਹੈ ਕਿ ਉਸ ਜਵਾਨ ਨੇ ਏਡੀ ਵੱਡੀ ਗੱਲ, ਕਿਉਂਕਿ ਉਸਨੇ ਬਾਅਦ ਵਿੱਚ ਇਹ ਵੀ ਕਿਹਾ ਕਿ ਬਾਅਦ ਵਿੱਚ ਮੈਨੂੰ ਇਸ ਦਾ ਰਿਜ਼ਲਟ ਵੀ ਭੁਗਤਣਾ ਪੈ ਸਕਦਾ ਹੈ ਕਿ ਤੁਸੀਂ ਪਹਿਲਾਂ ਇਹ ਗੱਲ ਕਿਉਂ ਨਹੀਂ ਕਹੀ, ਕਿਉਂਕਿ ਆਰਮੀ ਦੇ ਰੂਲ ਬੜੇ ਕੜੇ ਹੁੰਦੇ ਨੇ। ਪਰ ਫਿਰ ਵੀ ਅਸੀਂ ਇਹੀ ਕਹਾਂਗੇ ਕਿ ਉਸ ਜਵਾਨ ਦੀ ਇੱਕ ਬਹੁਤ ਵੱਡੀ ਦਲੇਰੀ ਹੈ ਕਿ ਏਡੀ ਵੱਡੀ ਗੱਲ ਆਪਣੇ ਅਫਸਰਾਂ ਦੇ ਸਾਹਮਣੇ ਕਹੀ, ਕਿਉਂਕਿ ਉਹ ਜਵਾਨ ਇੱਕ ਸਿੱਖ regiment ਦਾ ਸਿੱਖ ਜਵਾਨ ਸੀ ਔਰ ਸਿੱਖ ਜਵਾਨ ਹੋਣ ਦੇ ਨਾਤੇ ਉਸ ਨੂੰ ਲੱਗਿਆ ਕਿ ਇਹ ਉਸ ਦਾ ਫਰਜ਼ ਬਣਦਾ ਹੈ ਕਿ ਇਸ ਤਰ੍ਹਾਂ ਦੀਆਂ ਚੀਜ਼ਾਂ ਦੇ ਉੱਤੇ ਡਟ ਕੇ ਬੋਲਣਾ, ਤਾਂ ਜੋ ਸਿੱਖ ਧਰਮ ਦੀ ਕਿਧਰੇ ਵੀ ਬੇਪਤੀ ਜਾਂ ਬੇਹੁਰਮਤੀ ਜਾਂ ਬੇਅਦਬੀ ਨਾ ਹੋ ਸਕੇ। ਸਲਾਮ ਹੈ ਐਸੇ ਜਵਾਨ ਨੂੰ। ਦੇਖਦੇ ਰਹੋ AAPSI SAANJH TV, ਇਸ ਤਰ੍ਹਾਂ ਦੀਆਂ ਹੋਰ ਵੀ ਖਬਰਾਂ ਤੁਹਾਡੇ ਤੱਕ ਲੈ ਕੇ ਆਵਾਂਗੇ। ਤਦ ਤੱਕ ਦੇ ਲਈ ਦਿਓ ਜੀ ਇਜਾਜ਼ਤ, ਧੰਨਵਾਦ ਜੀ।